ਤੁਸੀਂ ਆਵਾਜ਼ ਵੀ ਸੁਣ ਸਕਦੇ ਹੋ ਵੀ ਕਿੰਨੇ ਕ੍ਰਿਸਪੀ ਬਣੇ ਆ ਇਹ, ਸਾਰੀਆਂ ਕਿਨਾਰੀਆਂ ਤੋਂ ਵੀ, ਤੇ ਬਹੁਤ ਹੀ ਚੰਗੇ ਤਰੀਕੇ ਨਾਲ ਪੱਕ ਗਏ ਆ। ਤੇ ਇਸ ਤਰੀਕੇ ਨਾਲ ਜੀ ਗਰਮਾ ਗਰਮ ਹੀ ਟੋਮੈਟੋ ਕੈਚਅਪ ਦੇ ਨਾਲ ਬਹੁਤ ਟੇਸਟੀ ਲੱਗਣਗੇ। ਤੁਸੀਂ ਇਸ ਰੈਸਪੀ ਨੂੰ ਜ਼ਰੂਰ ਘਰੇ ਟਰਾਈ ਕਰਿਓ। ਬਹੁਤ ਹੀ ਵਧੀਆ ਪੱਕ ਕੇ ਤਿਆਰ ਹੋਏ ਆ, ਬਹੁਤ ਟੇਸਟੀ ਲੱਗਦੇ ਆ ਤੇ ਬਹੁਤ ਹੀ ਕੁਰਕੁਰਾ ਜਿਹਾ ਇਹ ਨਾਸ਼ਤਾ ਬਣ ਜਾਂਦਾ ਝਟਪਟ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਘਰ ਦੇ ਵਿੱਚ ਬਹੁਤ ਹੀ ਟੇਸਟੀ ਅਤੇ ਯੂਨੀਕ ਜਿਹਾ ਨਾਸ਼ਤਾ ਬਣਾ ਕੇ ਤਿਆਰ ਕਰਾਂਗੇ, ਜਿਹਦੇ ਸਾਹਮਣੇ ਬਰਗਰ, ਸਮੋਸੇ, ਕਚੋਰੀਆਂ ਸਭ ਫੇਲ ਹੋ ਜਾਣਗੇ। ਇਹਨੂੰ ਬਣਾਉਣਾ ਬਹੁਤ ਹੀ ਆਸਾਨ ਹੈ। ਚਲੋ ਜੀ ਫਿਰ ਇਸ ਨਾਸ਼ਤੇ ਨੂੰ ਬਣਾਉਣਾ ਆਪਾਂ ਸਿੱਖ ਲੈਂਦੇ ਹਾਂ ਵੀ ਕਿਸ ਤਰੀਕੇ ਨਾਲ ਤਿਆਰ ਕਰਨਾ ਤੇ ਕਿੰਨਾ ਕਿੰਨਾ ਚੀਜ਼ਾਂ ਦੀ ਆਪਾਂ ਨੂੰ ਜ਼ਰੂਰਤ ਹੈ। ਉਹਦੇ ਲਈ ਤੁਸੀਂ ਵੀਡੀਓ ਦੇ ਨਾਲ ਜੁੜੇ ਰਹੋ, ਵੀਡੀਓ ਨੂੰ ਪੂਰਾ ਦੇਖਿਓ। ਜੇਕਰ ਤੁਹਾਨੂੰ ਇਹ ਰੈਸਪੀ, ਇਹ ਵੀਡੀਓ ਵਧੀਆ ਲੱਗੀ, ਤੁਸੀਂ ਲਾਈਕ ਜ਼ਰੂਰ ਕਰਿਓ, ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਆਪਣੇ ਚੈਨਲ ਨੂੰ ਹੁਣੇ ਸਬਸਕ੍ਰਾਈਬ ਕਰ ਲਓ ਜੇਕਰ ਪਹਿਲੀ ਵਾਰ ਵੀਡੀਓ ਦੇਖ ਰਹੇ ਹੋ। ਸਭ ਤੋਂ ਪਹਿਲਾਂ ਜੀ ਚੁੱਲ੍ਹੇ ਤੇ ਰੱਖ ਲਿਆ ਆਪਾਂ ਪੈਨ ਤੇ ਇਹਦੇ ਵਿੱਚ ਨਾ ਇੱਕ ਚਮਚਾ ਆਪਾਂ ਰਿਫਾਇੰਡ ਤੇਲ ਦਾ ਐਡ ਕਰਾਂਗੇ ਤੇ ਇਹਨੂੰ ਗਰਮ ਕਰ ਲਾਂਗੇ ਹਲਕਾ ਜਿਹਾ। ਤੇ ਹੁਣ ਜੀ ਤੇਲ ਦੇ ਵਿੱਚ ਅੱਧਾ ਚਮਚਾ ਆਪਾਂ ਜੀਰੇ ਦਾ ਐਡ ਕਰ ਦਿਆਂਗੇ। ਜੀਰੇ ਨੂੰ ਹਲਕਾ ਜਿਹਾ ਭੁੰਨ ਲਾਂਗੇ। ਤੇ ਹੁਣ ਜੀ ਜੀਰੇ ਨੂੰ ਆਪਾਂ ਅੱਧਾ ਕੁ ਮਿੰਟ ਭੁੰਨ ਲਿਆ, ਜ਼ਿਆਦਾ ਰੋਸਟ ਨਹੀਂ ਕਰਨਾ। ਹੁਣ ਇਹ ਹੈਗੀ ਆਪਣੇ ਕੋਲੇ ਸੂਜੀ, ਇੱਕ ਕੌਲੀ ਦੇ ਨਾਲ ਕਿਸੇ ਦੇ ਨਾਲ ਵੀ ਤੁਸੀਂ ਘਰੋਂ ਜਿਹੜਾ ਨਾਪ ਲਿਓ। ਤੇ ਸੂਜੀ ਨੂੰ ਨਾ ਬਿਲਕੁਲ ਹਲਕੀ ਫਲੇਮ ਤੇ ਆਪਾਂ ਭੁੰਨਾਂਗੇ ਵੀ ਇਹਦਾ ਕੱਚਾਪਣ ਖਤਮ ਹੋ ਜੇ। ਲਗਾਤਾਰ ਇਸ ਤਰੀਕੇ ਨਾਲ ਖੁਰਚਣੇ ਨੂੰ, ਕੜਛੀ ਨੂੰ ਨਾ ਆਪਾਂ ਚਲਾਉਂਦੇ ਹੋਏ ਇਹਨੂੰ ਭੁੰਨਣਾਗਾ। ਹੋ ਗਿਆ, ਸੂਜੀ ਨੂੰ ਆਪਾਂ ਭੁੰਨ ਲਿਆ। ਬਸ ਇਹਦਾ ਕਲਰ ਆ ਜਿਹੜਾ ਉਹ ਆਪਾਂ ਚੇਂਜ ਨਹੀਂ ਕਰਨਾ, ਵੀ ਜ਼ਿਆਦਾ ਇਹਨੂੰ ਗੋਲਡਨ ਨਹੀਂ ਬਣਾਉਣਾ। ਤੇ ਹੁਣ ਜੀ ਸੂਜੀ ਦੇ ਵਿੱਚ ਆਪਾਂ ਅੱਧਾ ਚਮਚ ਨਮਕ ਦਾ ਐਡ ਕਰ ਦਿਆਂਗੇ। ਨਮਕ ਨੂੰ ਆਪਾਂ ਹਲਕਾ ਜਿਹਾ ਮਿਕਸ ਕਰ ਲਾਂਗੇ। ਤੇ ਹੁਣ ਜੀ ਆਪਣੇ ਕੋਲ ਇੱਕ ਕੌਲੀ ਸੂਜੀ ਸੀਗੀ, ਦੋ ਕੌਲੀਆਂ ਆਪਾਂ ਪਾਣੀ ਦੀ ਐਡ ਕਰਾਂਗੇ। ਪਾਣੀ ਐਡ ਕਰਕੇ ਨਾ ਆਪਾਂ ਇਸ ਤਰੀਕੇ ਨਾਲ ਮਿਕਸ ਜ਼ਰੂਰ ਕਰੀ ਜਾਣਾ ਵੀ ਇਹਦੇ ਵਿੱਚ ਗੰਢਾਂ ਨਾ ਬਣ ਜਾਣ। ਪਾਣੀ ਐਡ ਕਰਦੇ ਹੋਏ ਆਪਾਂ ਇਹਨੂੰ ਮਿਕਸ ਕਰੀ ਜਾਣਾਗਾ। ਜੇ ਆਪਾਂ ਕੜਛੀ ਨੂੰ ਚਲਾਉਣਾ ਛੱਡਤਾ ਨਾ, ਇਹਦੇ ਵਿੱਚ ਗੰਢਾਂ ਜ਼ਿਆਦਾ ਬਣ ਜਾਣਗੀਆਂ। ਫਲੇਮ ਹੈ ਜਿਹੜੀ ਤੁਸੀਂ ਸਲੋ ਰੱਖਿਓ। ਸਾਰੀਆਂ ਗੰਢਾਂ ਨੂੰ ਮੈਂ ਇਸ ਤਰੀਕੇ ਨਾਲ ਖਤਮ ਕਰ ਦੂੰਗੀ। ਤੇ ਬਿਲਕੁਲ ਇਸ ਤਰੀਕੇ ਨਾਲ ਜੀ ਸੂਜੀ ਨੂੰ ਆਪਾਂ ਤਿਆਰ ਕਰ ਲਿਆ। ਦੇਖੋ ਪੈਨ ਦੇ ਨਾਲ ਸੂਜੀ ਹੈ ਜਿਹੜੀ ਅਲੱਗ ਹੋ ਗਈ ਹੈ, ਬਿਲਕੁਲ ਆਟੇ ਦੀ ਤਰ੍ਹਾਂ ਬਣ ਗਈ ਹੈ ਇਹ। ਹੁਣ ਆਪਾਂ ਇਹਨੂੰ ਥੱਲੇ ਉਤਾਰ ਕੇ ਨਾ ਠੰਡਾ ਕਰ ਲੈਂਦੇ ਹਾਂ, ਥੋੜਾ ਜਿਹਾ ਇਹਨੂੰ ਸਾਈਡ ਤੇ ਰੱਖ ਦਿੰਨੇ ਆ।
ਇੱਥੇ ਜੀ ਆਪਾਂ ਨੂੰ ਚਾਹੀਦੇ ਉਬਲੇ ਹੋਏ ਆਲੂ ਤੇ ਆਪਣੇ ਕੋਲੇ ਮੀਡੀਅਮ ਸਾਈਜ਼ ਦੇ ਚਾਰ ਆਲੂ ਆ। ਆਲੂਆਂ ਨੂੰ ਉਬਾਲ ਕੇ ਆਪਾਂ ਠੰਡਾ ਕਰ ਲੈਣਾਗਾ ਤੇ ਇਹਨਾਂ ਨੂੰ ਇੱਕ ਡੋਂਗੇ ਦੇ ਵਿੱਚ ਕੱਢ ਲਾਂਗੇ ਤੇ ਇਹਨਾਂ ਨੂੰ ਆਪਾਂ ਮੈਸ਼ ਕਰ ਲਾਂਗੇ ਚੰਗੇ ਤਰੀਕੇ ਨਾਲ ਵੀ ਕੋਈ ਵੀ ਟੁਕੜੇ ਨਾ ਰਹਿਣ ਇਹਨਾਂ 'ਚ।
ਤੇ ਆਲੂਆਂ ਨੂੰ ਚੰਗੇ ਤਰੀਕੇ ਨਾਲ ਜੀ ਆਪਾਂ ਮੈਸ਼ ਕਰ ਲਿਆ। ਹੁਣ ਆਪਣੇ ਕੋਲੇ ਹੈਗੀਆਂ ਹਰੀਆਂ ਮਿਰਚਾਂ, ਇਹ ਸਵਾਦ ਅਨੁਸਾਰ ਐਡ ਕਰਾਂਗੇ ਆਪਾਂ। ਮੇਰੇ ਕੋਲੇ ਦੋ ਹਰੀਆਂ ਮਿਰਚਾਂ, ਇਹਨਾਂ ਨੂੰ ਬਰੀਕ ਕੱਟ ਲਏ ਐਡ ਕਰ ਦਿਆਂਗੇ। ਦੋ ਚਮਚ ਆਪਾਂ ਪਿਆਜ਼ ਦੇ ਐਡ ਕਰ ਦਿਆਂਗੇ ਬਰੀਕ ਕੱਟ ਕੇ। ਹਰਾ ਧਨੀਆ ਬਰੀਕ ਕੱਟ ਕੇ ਐਡ ਕਰ ਦਿਆਂਗੇ। ਹੁਣ ਜੀ ਸਟਫਿੰਗ ਦੇ ਵਿੱਚ ਆਪਾਂ ਮਸਾਲੇ ਐਡ ਕਰਾਂਗੇ। ਸਭ ਤੋਂ ਪਹਿਲਾਂ ਸਵਾਦ ਅਨੁਸਾਰ ਨਮਕ ਐਡ ਕਰ ਦਿਆਂਗੇ, ਲਾਲ ਮਿਰਚਾਂ ਐਡ ਕਰ ਦਿਆਂਗੇ, ਹਰੀਆਂ ਮਿਰਚਾਂ ਵੀ ਆਪਾਂ ਐਡ ਕੀਤੀਆਂ, ਤੁਸੀਂ ਇੱਕ ਤਰ੍ਹਾਂ ਦੀਆਂ ਮਿਰਚਾਂ ਵੀ ਐਡ ਕਰ ਸਕਦੇ ਹੋ।
ਅੱਧਾ ਚਮਚ ਹਲਦੀ ਦਾ ਐਡ ਕਰ ਦਿਆਂਗੇ। ਫਲੇਵਰ ਦੇ ਲਈ ਬਿਲਕੁਲ ਥੋੜਾ ਜਿਹਾ ਚਾਟ ਮਸਾਲਾ ਐਡ ਕਰ ਦਿਆਂਗੇ। ਤੇ ਹੁਣ ਜੀ ਸਾਰੇ ਮਸਾਲਿਆਂ ਨੂੰ ਆਪਾਂ ਚੰਗੇ ਤਰੀਕੇ ਨਾਲ ਮਿਕਸ ਕਰ ਲਾਂਗੇ। ਝਟਪਟ ਆਪਣੀ ਚਟਪਟੀ ਜਿਹੀ ਸਟਫਿੰਗ ਬਣ ਜੂਗੀ। ਬਾਕੀ ਤੁਸੀਂ ਆਪਣੇ ਸਵਾਦ ਅਨੁਸਾਰ ਇਹਦੇ ਵਿੱਚ ਮਸਾਲੇ ਹੋਰ ਵੀ ਐਡ ਕਰ ਸਕਦੇ ਹੋ, ਜੋ ਵੀ ਐਡ ਕਰਨੇ ਹੋਏ। ਤੇ ਇਸ ਤਰੀਕੇ ਨਾਲ ਜੀ ਚਟਪਟੀ ਜਿਹੀ ਸਟਫਿੰਗ ਹੈ ਜਿਹੜੀ ਤਿਆਰ ਹੋ ਗਈ ਹੈ। ਦੇਖੋ, ਇਹਨੂੰ ਆਪਾਂ ਰੱਖ ਦਿੰਨੇ ਆ ਸਾਈਡ। ਹੁਣ ਆਪਾਂ ਸੂਜੀ ਨੂੰ ਦੇਖ ਲੈਂਦੇ ਆ, ਸੂਜੀ ਵੀ ਠੰਡੀ ਹੋ ਗਈ। ਤੇ ਹੁਣ ਜੀ ਸੂਜੀ ਠੰਡੀ ਹੋ ਗਈ ਹੈ। ਇਸ ਤਰੀਕੇ ਨਾਲ ਮੈਂ ਇਹਨੂੰ ਇੱਕ ਖੁੱਲੇ ਬਰਤਨ ਦੇ ਵਿੱਚ ਕੱਢ ਲਿਆ ਸੀ। ਹੁਣ ਇਹਦੇ ਵਿੱਚ ਦੋ ਕੁ ਚਮਚ ਆਪਾਂ ਮੈਦੇ ਦੇ ਐਡ ਕਰਾਂਗੇ। ਮੈਦੇ ਨੂੰ ਆਪਾਂ ਮਿਕਸ ਕਰ ਲਾਂਗੇ। ਸੂਜੀ ਨੂੰ ਬਿਲਕੁਲ ਇਸ ਤਰੀਕੇ ਨਾਲ ਜੀ ਆਪਾਂ ਤਿਆਰ ਕਰ ਲਿਆ। ਦੇਖੋ, ਆਪਾਂ ਨੂੰ ਕੋਈ ਵੀ ਤੇਲ ਜਾਂ ਘਿਓ ਲਾਉਣ ਦੀ ਜ਼ਰੂਰਤ ਨਹੀਂਗੀ। ਤੇ ਆਪਾਂ ਨੇ ਇੱਕ ਮੀਡੀਅਮ ਸਾਈਜ਼ ਦਾ ਪੇੜਾ ਕਰ ਲਾਂਗੇ, ਜਿਵੇਂ ਆਪਾਂ ਆਲੂ ਦੇ ਪਰੌਂਠੇ ਬਣਾਉਣੇ ਹੁੰਦੇ ਆ, ਬਸ ਓਡਾ ਕੁ ਪੇੜਾ ਕਰ ਲਾਂਗੇ ਇਸ ਤਰੀਕੇ ਨਾਲ। ਇੰਨੀ ਕੁ ਨਰਮ ਹੈ ਇਹ ਤੇ ਇੰਨੀ ਕੁ ਸਖਤ ਹੈ ਬਸ ਸੂਜੀ। ਤੇ ਇੱਥੇ ਜੀ ਚਕਲੇ ਤੇ ਆਪਾਂ ਮੈਦਾ ਡਸਟ ਕਰ ਲਾਂਗੇ ਵਾਹਵਾ ਸਾਰਾ, ਵੀ ਸੂਜੀ ਹੈ ਜਿਹੜੀ ਚਿਪਕੇ ਨਾ। ਹੁਣ ਇਹਦੇ ਤੇ ਰੱਖਾਂਗੇ ਆਪਾਂ ਇਹ ਪੇੜਾ ਤੇ ਇਹਨੂੰ ਇੱਕ ਰੋਟੀ ਦੀ ਤਰ੍ਹਾਂ ਵੇਲ ਲਾਂਗੇ। ਤੇ ਬਿਲਕੁਲ ਇਸ ਤਰੀਕੇ ਦੀ ਰੋਟੀ ਵੇਲ ਲੈਣੀ ਹੈ ਜੀ ਆਪਾਂ, ਜ਼ਿਆਦਾ ਪਤਲਾ ਨਹੀਂ ਰੱਖਣਾ ਰੋਟੀ ਨੂੰ, ਨਾ ਜ਼ਿਆਦਾ ਮੋਟਾ। ਰੋਟੀ ਦੀਆਂ ਆਪਾਂ ਇਸ ਤਰੀਕੇ ਨਾਲ ਕਿਨਾਰੀਆਂ ਹੁਣ ਕੱਟ ਦਿਆਂਗੇ ਤੇ ਇਹਦੀ ਇੱਕ ਚੌਰਸ ਸੀਟ ਹੈ ਜਿਹੜੀ ਆਪਾਂ ਤਿਆਰ ਕਰ ਲਾਂਗੇ। ਜਿਹੜੀਆਂ ਕਿਨਾਰੀਆਂ ਬਚੀਆਂ ਨਾ, ਇਹਨਾਂ ਦਾ ਦੁਬਾਰੇ ਪੇੜਾ ਬਣਾ ਸਕਦੇ ਆਪਾਂ, ਇਹਨੂੰ ਵੇਸਟ ਨਹੀਂ ਕਰਾਂਗੇ। ਤੇ ਇਸ ਤਰੀਕੇ ਨਾਲ ਜੀ ਆਪਾਂ ਇਹਨੂੰ ਨਾਪ ਕੇ ਨਾ ਇਹਦੇ ਪੀਸ ਕੱਟ ਲਾਂਗੇ। ਇਹਦੇ ਚੋਂ ਚਾਰ ਪੀਸ ਹੈ ਜਿਹੜੇ ਤਿਆਰ ਹੋ ਜਾਣਗੇ ਇਸ ਤਰੀਕੇ ਨਾਲ ਇੱਕੋ ਜਿਹੇ। ਬਿਲਕੁਲ ਇਸ ਤਰੀਕੇ ਦੇ ਚੌਰਸ ਪੀਸ ਹੈ ਜਿਹੜੇ ਆਪਾਂ ਤਿਆਰ ਕਰ ਲੈਣੇ ਆ।
ਤੇ ਇੱਥੇ ਜੀ ਇੱਕ ਪੀਸ ਆਪਾਂ ਰੱਖ ਲਾਂਗੇ, ਇਹਦੇ ਉੱਪਰ ਇੱਕ ਚਮਚ ਭਰ ਕੇ ਸਟਫਿੰਗ ਦਾ ਸੈੱਟ ਕਰ ਦਿਆਂਗੇ, ਵਧੀਆ ਫਲੈਟ ਬਣਾ ਦਿਆਂਗੇ ਸਟਫਿੰਗ ਨੂੰ। ਤੇ ਉੱਪਰੋਂ ਇਹ ਜਿਹੜਾ ਆਪਾਂ ਦੂਜਾ ਪੀਸ ਰੱਖ ਦਿਆਂਗੇ। ਸੇਮ ਸਾਈਜ਼ ਦੇ ਤੁਸੀਂ ਇਸ ਤਰੀਕੇ ਨਾਲ ਪੀਸ ਹੈ ਜਿਹੜੇ ਕੱਟ ਲੈਣੇ ਆ ਵੀ ਵਧੀਆ ਐਡਜਸਟ ਹੋ ਜਾਣ ਇਹ। ਤੇ ਉੱਪਰੋਂ ਨਾ ਆਪਾਂ ਇਸ ਤਰੀਕੇ ਨਾਲ ਕਰਦ ਦੀ ਮਦਦ ਨਾਲ ਡਿਜ਼ਾਈਨ ਬਣਾ ਦਿਆਂਗੇ, ਜੋ ਕਿ ਦੇਖਣ ਦੇ ਵਿੱਚ ਨਾਸ਼ਤੇ ਨੂੰ ਬਹੁਤ ਹੀ ਸੋਹਣਾ ਬਣਾ ਦੂਗਾ। ਜਦੋਂ ਆਪਾਂ ਸਰਵ ਕਰਾਂਗੇ ਨਾ, ਫਿਰ ਬਹੁਤ ਵਧੀਆ ਲੱਗਦਾ ਨਾਸ਼ਤਾ। ਤੇ ਇਸ ਤਰੀਕੇ ਨਾਲ ਮੈਂ ਡਿਜ਼ਾਈਨ ਵੀ ਬਣਾਤਾ, ਸਟਫਿੰਗ ਵੀ ਭਰਤੀ ਤੇ ਇਹ ਪੀਸ ਹੋ ਗਿਆ ਤਿਆਰ। ਸਾਰੇ ਤਿਆਰ ਕਰ ਕਰਕੇ ਇਸ ਤਰੀਕੇ ਨਾਲ ਰੱਖ ਲਾਂਗੇ।
ਤੇ ਮੀਡੀਅਮ ਫਲੇਮ ਤੇ ਜੀ ਆਪਾਂ ਤਵੇ ਤੇ ਤੇਲ ਗਰਮ ਕਰ ਲਿਆ ਤੇ ਹੁਣ ਇੱਕ ਇੱਕ ਕਰਕੇ ਆਪਣੇ ਇਹ ਸਨੈਕਸ ਆ ਜਿਹੜੇ ਆਪਾਂ ਤੇਲ ਦੇ ਵਿੱਚ ਰੱਖ ਦਿਆਂਗੇ ਇਸ ਤਰੀਕੇ ਨਾਲ। ਪਹਿਲਾਂ ਮੈਂ ਤਿੰਨ ਕੁ ਬਣਾਉਂਗੀ ਕਿਉਂਕਿ ਇਹਨਾਂ ਦੇ ਵਿੱਚ ਸਪੇਸ ਹੋਣੀ ਚਾਹੀਦੀ ਹੈ, ਆਪਾਂ ਇਹਨਾਂ ਦੀਆਂ ਸਾਈਡਾਂ ਪਲਟਾਂਗੇ। ਦੇਖੋ, ਇੰਨੇ ਕੁ ਬਬਲਸ ਬਣਨੇ ਚਾਹੀਦੇ ਆ, ਇਸ ਤੋਂ ਜ਼ਿਆਦਾ ਗਰਮ ਤੇਲ ਨਾ ਰੱਖਿਓ ਤੇ ਘੱਟ ਵੀ ਗਰਮ ਨਾ ਰੱਖਿਓ। ਤੇ ਉੱਪਰੋਂ ਜੀ ਆਪਾਂ ਗਰਮ ਤੇਲ ਥੋੜਾ ਥੋੜਾ ਇਹਨਾਂ ਦੇ ਉੱਪਰ ਇਸ ਤਰੀਕੇ ਨਾਲ ਪਾ ਦਿਆਂਗੇ ਵੀ ਇੱਧਰਲੀਆਂ ਸਾਈਡਾਂ ਤੋਂ ਵੀ ਥੋੜੇ ਜਿਹੇ ਕ੍ਰਿਸਪੀ ਬਣ ਜਾਣ। ਆਪਾਂ ਜਦੋਂ ਸਾਈਡ ਪਲਟਾਂਗੇ ਨਾ, ਫਿਰ ਆਸਾਨੀ ਨਾਲ ਸਾਈਡ ਹੈ ਜਿਹੜੀ ਪਲਟੀ ਜਾਊਗੀ। ਤੇ ਹੁਣ ਜੀ ਇਸ ਤਰੀਕੇ ਨਾਲ ਨਾ ਆਪਾਂ ਇਹਨਾਂ ਦੀ ਸਾਈਡ ਬਿਲਕੁਲ ਹਲਕੇ ਹੱਥਾਂ ਨਾਲ ਪਲਟ ਦਿਆਂਗੇ। ਦੇਖੋ, ਇਹ ਗੋਲਡਨ ਬਣਨੀਆਂ ਸਟਾਰਟ ਹੋ ਗਈਆਂ। ਇਧਰਲੀ ਸਾਈਡ ਤੋਂ ਵੀ ਆਪਾਂ ਇਹਨਾਂ ਨੂੰ ਪਕਾ ਲਾਂਗੇ ਸਾਈਡ ਪਲਟ ਕੇ।
ਤੇ ਹੁਣ ਜੀ ਇਸ ਤਰੀਕੇ ਨਾਲ ਇੱਧਰਲੀ ਸਾਈਡ ਤੋਂ ਵੀ ਆਪਾਂ ਇਹਨਾਂ ਨੂੰ ਪਕਾ ਲਿਆ। ਦੇਖੋ, ਬਿਲਕੁਲ ਆਪਾਂ ਇਹਨਾਂ ਨੂੰ ਗੋਲਡਨ ਬਣਾ ਕੇ ਤਿਆਰ ਕਰ ਲੈਣਾਗਾ। ਵਧੀਆ ਕ੍ਰਿਸਪੀ ਬਣ ਕੇ ਤਿਆਰ ਹੋ ਗਏ ਆਪਣੇ ਇਹ ਸਨੈਕਸ। ਜਿਵੇਂ ਆਪਾਂ ਟਿੱਕੀਆਂ ਬਣਾਉਣੇ ਹੁੰਦੇ ਆ, ਸੇਮ ਉਸੇ ਤਰੀਕੇ ਉਹਨਾਂ ਦਾ ਕਲਰ ਹੈ ਜਿਹੜਾ ਬਣਾ ਲੈਣਾ। ਇਹ ਪੱਕ ਕੇ ਤਿਆਰ ਹੋ ਗਿਆ ਪੀਸ, ਇਹਨੂੰ ਆਪਾਂ ਕੱਢ ਲੈਣੇ ਆਗੇ। ਇਹਨਾਂ ਨੂੰ ਥੋੜਾ ਜਿਹਾ ਹੋਰ ਗੋਲਡਨ ਬਣਾ ਲੈਣੇ ਆ ਆਪਾਂ ਇਸ ਤਰੀਕੇ ਨਾਲ ਜੀ। ਆ ਵੀ ਵਧੀਆ ਪੱਕ ਗਏ ਆ। ਹੁਣ ਆਪਾਂ ਦੂਜੇ ਵੀ ਸੇਮ ਇਸੇ ਤਰੀਕੇ ਨਾਲ ਬਣਾ ਲੈਣੇ ਆ। ਤੇ ਹੁਣ ਜੀ ਜਿਹੜੇ ਰਹਿ ਗਏ, ਇਹਨਾਂ ਨੂੰ ਵੀ ਆਪਾਂ ਫਰਾਈ ਕਰ ਲੈਣੇ ਆ। ਤੁਸੀਂ ਸਰੋਂ ਦੇ ਤੇਲ 'ਚ ਜਾਂ ਦੇਸੀ ਘਿਓ 'ਚ ਵੀ ਇਹਨਾਂ ਨੂੰ ਬਣਾ ਸਕਦੇ ਹੋ, ਤੁਹਾਡੀ ਆਪਣੀ ਇੱਛਾ ਹੈਗੀ, ਜਾਂ ਫਿਰ ਇਸ ਤਰੀਕੇ ਨਾਲ ਰਿਫਾਈਂਡ ਤੇਲ 'ਚ ਵੀ ਬਣਾ ਸਕਦੇ ਹੋ। ਇਹਨਾਂ ਦੇ ਉੱਪਰੋਂ ਵੀ ਥੋੜਾ ਥੋੜਾ ਆਪਾਂ ਤੇਲ ਪਾ ਦਿਆਂਗੇ। ਤੇ ਇਹਨਾਂ ਨੂੰ ਨਾ ਆਪਾਂ ਜਿੰਨਾ ਚਿਰ ਇਹ ਥੋੜੇ ਜਿਹੇ ਕ੍ਰਿਸਪੀ ਨਹੀਂ ਹੋ ਜਾਂਦੇ, ਇੱਕ ਸਾਈਡ ਤੋਂ ਪੱਕ ਨਹੀਂ ਜਾਂਦੇ, ਓਨਾ ਚਿਰ ਆਪਾਂ ਸਾਈਡ ਨਹੀਂ ਪਲਟਣੀ, ਨਹੀਂ ਫਿਰ ਇਹ ਟੁੱਟ ਜਾਣਗੇ। ਤੇ ਇਸ ਤਰੀਕੇ ਨਾਲ ਜੀ ਆਪਾਂ ਇਹਨਾਂ ਨੂੰ ਮੀਡੀਅਮ ਜਿਹੀ ਫਲੇਮ ਤੇ ਪਕਾਵਾਂਗੇ, ਕਿਉਂਕਿ ਸੂਜੀ ਹੈ ਜਿਹੜੀ ਹੌਲੀ ਹੌਲੀ ਗੋਲਡਨ ਹੋਊਗੀ। ਤੇ ਸੂਜੀ ਨੂੰ ਆਪਾਂ ਵਧੀਆ ਪਕਾ ਕੇ ਤਿਆਰ ਕਰਨਾ ਵੀ ਦੋਨੇ ਸਾਈਡਾਂ ਤੋਂ ਵਧੀਆ ਪੱਕ ਜੇ, ਕੱਚੀ ਨਾ ਰਵੇ। ਇਹਨਾਂ ਨੂੰ ਕ੍ਰਿਸਪੀ ਬਣਾਉਣਾ ਆਪਾਂ ਜਦੋਂ ਤੱਕ ਇਹ ਗੋਲਡਨ ਨਹੀਂ ਹੋ ਜਾਂਦੇ। ਇਸ ਕਰਕੇ ਤੁਸੀਂ ਕਾਹਲੀ ਨਾ ਕਰਿਓ, ਕਿਉਂਕਿ ਜੇ ਫੁੱਲ ਫਲੇਮ ਰੱਖੋਗੇ ਨਾ, ਉੱਪਰੋਂ ਸੂਜੀ ਹੈ ਜਿਹੜੀ ਜਲਦੀ ਗੋਲਡਨ ਹੋ ਜੂਗੀ ਪਰ ਵਿੱਚੋਂ ਕੱਚੀ ਰਹਿ ਜੂਗੀ, ਖਾਣ 'ਚ ਵੀ ਵਧੀਆ ਨਹੀਂ ਲੱਗਣੇ ਫਿਰ ਸਨੈਕਸ ਬਾਅਦ 'ਚ। ਇਸ ਕਰਕੇ ਸੂਜੀ ਨੂੰ ਪਕਾਉਣਾ ਬਹੁਤ ਜ਼ਰੂਰੀ ਆ। ਇਸ ਤਰੀਕੇ ਨਾਲ ਸਾਈਡਾਂ ਨੂੰ ਪਲਟਦੇ ਹੋਏ ਮੈਂ ਇਹਨੂੰ ਗੋਲਡਨ ਬਣਾ ਕੇ ਤਿਆਰ ਕਰ ਲੂੰਗੀ। ਤੇ ਇਸ ਤਰੀਕੇ ਨਾਲ ਜੀ ਸਾਰੇ ਸਨੈਕਸ ਆ ਜਿਹੜੇ ਵਧੀਆ ਆਪਾਂ ਪਕਾ ਲਏ ਆ, ਬਹੁਤ ਹੀ ਵਧੀਆ ਕ੍ਰਿਸਪੀ ਬਣ ਗਿਆ, ਬਹੁਤ ਵਧੀਆ ਇਹਨਾਂ ਦਾ ਕਲਰ ਆਇਆ। ਗਰਮਾ ਗਰਮ ਤੁਸੀਂ ਹਰੀ ਚਟਨੀ ਨਾਲ ਸਰਵ ਕਰ ਸਕਦੇ ਹੋ, ਚਾਹ ਦੇ ਨਾਲ ਐਵੇਂ ਬਣਾ ਕੇ ਤੁਸੀਂ ਦੁਪਹਿਰੇ ਖਾ ਸਕਦੇ ਹੋ, ਬਹੁਤ ਹੀ ਟੇਸਟੀ ਲੱਗਣਗੇ। ਤੇ ਟੋਮੈਟੋ ਕੈਚਅਪ ਦੇ ਨਾਲ ਵੀ ਇਹ ਬਹੁਤ ਟੇਸਟੀ ਲੱਗਣਗੇ। ਤੁਸੀਂ ਇਸ ਰੈਸਪੀ ਨੂੰ ਜ਼ਰੂਰ ਘਰੇ ਟਰਾਈ ਕਰਿਓ। ਜੇਕਰ ਤੁਹਾਨੂੰ ਇਹ ਰੈਸਪੀ, ਇਹ ਵੀਡੀਓ ਵਧੀਆ ਲੱਗੀ, ਤੁਸੀਂ ਲਾਈਕ ਤੇ ਸ਼ੇਅਰ ਵੱਧ ਤੋਂ ਵੱਧ ਕਰਿਓ ਤੇ ਆਪਣੇ ਚੈਨਲ ਨੂੰ ਹੁਣੇ ਸਬਸਕ੍ਰਾਈਬ ਕਰ ਲਓ ਜੇਕਰ ਪਹਿਲੀ ਵਾਰ ਵੀਡੀਓ ਦੇਖ ਰਹੇ ਹੋ। ਆਪਾਂ ਮਿਲਾਂਗੇ ਨੈਕਸਟ ਰੈਸਪੀ ਦੇ ਨਾਲ ਕਿਸੇ ਨੈਕਸਟ ਵੀਡੀਓ ਦੇ ਨਾਲ। ਤਦ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਤੇ ਇਸ ਤਰੀਕੇ ਨਾਲ ਜੀ ਗਰਮਾ ਗਰਮ ਸਨੈਕਸ ਆ ਜਿਹੜੇ ਆਪਾਂ ਟੋਮੈਟੋ ਕੈਚਅਪ ਦੇ ਨਾਲ ਸਰਵ ਕਰ ਲਾਂਗੇ। ਤੇ ਇਸ ਤਰੀਕੇ ਨਾਲ ਜੀ ਤੁਸੀਂ ਆਵਾਜ਼ ਵੀ ਸੁਣ ਸਕਦੇ ਹੋ ਵੀ ਕਿੰਨੇ ਕ੍ਰਿਸਪੀ ਬਣੇ ਆ ਇਹ, ਸਾਰੀਆਂ ਕਿਨਾਰੀਆਂ ਤੋਂ ਵੀ, ਤੇ ਬਹੁਤ ਹੀ ਚੰਗੇ ਤਰੀਕੇ ਨਾਲ ਪੱਕ ਗਏ ਆ। ਤੇ ਇਸ ਤਰੀਕੇ ਨਾਲ ਜੀ ਗਰਮਾ ਗਰਮ ਹੀ ਟੋਮੈਟੋ ਕੈਚਅਪ ਦੇ ਨਾਲ ਬਹੁਤ ਟੇਸਟੀ ਲੱਗਣਗੇ। ਤੁਸੀਂ ਇਸ ਰੈਸਪੀ ਨੂੰ ਜ਼ਰੂਰ ਘਰੇ ਟਰਾਈ ਕਰਿਓ। ਬਹੁਤ ਹੀ ਵਧੀਆ ਪੱਕ ਕੇ ਤਿਆਰ ਹੋਏ ਆ, ਬਹੁਤ ਟੇਸਟੀ ਲੱਗਦੇ ਆ ਤੇ ਬਹੁਤ ਹੀ ਕੁਰਕੁਰਾ ਜਿਹਾ ਇਹ ਨਾਸ਼ਤਾ ਬਣ ਜਾਂਦਾ ਝਟਪਟ।
ਤੇ ਇਹ ਰੈਸਪੀ ਬਿਲਕੁਲ ਪਰਫੈਕਟ ਬਣ ਕੇ ਤਿਆਰ ਹੋਵੇ, ਉਹਦੇ ਲਈ ਇੱਕ ਦੋ ਗੱਲਾਂ ਦਾ ਧਿਆਨ ਰੱਖਿਓ। ਇੱਕ ਤਾਂ ਸੂਜੀ ਨੂੰ ਬਿਲਕੁਲ ਇੰਨਾ ਕੁ ਹੀ ਨਰਮ ਤੇ ਸਖਤ ਰੱਖਣਾ, ਜ਼ਿਆਦਾ ਪਾਣੀ ਨਾ ਸੂਜੀ ਦੇ ਵਿੱਚ ਐਡ ਕਰਿਓ, ਬਿਲਕੁਲ ਆਟੇ ਤਰ੍ਹਾਂ ਬਣਾ ਕੇ ਇਹਨੂੰ ਠੰਡਾ ਜ਼ਰੂਰ ਕਰ ਲੈਣਾਗਾ। ਸਭ ਤੋਂ ਜ਼ਰੂਰੀ ਸਟੈਪ ਇਹੀ ਹੈ। ਜੇਕਰ ਸੂਜੀ ਗਰਮ ਹੋਊਗੀ, ਉਹ ਚੰਗੇ ਤਰੀਕੇ ਨਾਲ ਮਿਕਸ ਨਹੀਂ ਹੋਣੀ, ਉਹਦਾ ਟੈਕਸਚਰ ਨਹੀਂ ਵਧੀਆ ਆਉਣਾ। ਫਿਰ ਤੁਸੀਂ ਇਹਨਾਂ ਨੂੰ ਮੀਡੀਅਮ ਫਲੇਮ ਤੇ ਇਸ ਤਰੀਕੇ ਨਾਲ ਹੀ ਪਕਾਉਣਾਗਾ। ਜੇਕਰ ਤੁਸੀਂ ਕਾਹਲੀ ਕਰੋਗੇ, ਹਾਈ ਫਲੇਮ ਤੇ ਪਕਾਓਗੇ, ਵਿੱਚੋਂ ਸੂਜੀ ਕੱਚੀ ਰਹਿ ਜੂਗੀ ਪਰ ਉੱਪਰੋਂ ਜਲਦੀ ਇਹ ਗੋਲਡਨ ਹੋ ਜੂਗੀ।